ਸਰ ਮੈਂ ਐਸਐਸ ਸੁਵਿੰਦਰ ਸਿੰਘ ਐਸਐਸਟੀ ਐਫਆਰਟੀਮ ਦਾ ਚਾਰਜ ਆ ਤੇ ਅਸੀਂ ਜਦੋਂ ਜਾਣਦੇ ਸਾਂ ਬਰਿਆਲ ਬਾਈਪਾਸ ਤੋਂ ਲਾਗੇ ਤੇ ਉੱਥੇ ਉਸੇ ਵਾਲੇ ਮੌਕੇ ਤੇ ਇੱਕ ਰੈਗਨਰ ਕਾਰ ਜਿਹੜੀ ਆ ਉਹ ਆਊਟ ਆਫ ਕੰਟਰੋਲ ਹੋ ਗਏ ਤੇ ਪੀਐਸ ਗਾਰਡਿੰਦੇ ਲਾਗੇ ਇੱਕ ਟੋਏ ਦੇ ਵਿੱਚ ਦੇਖਦੀ ਜਿਹਦੇ ਵਿੱਚ ਅਸੀਂ ਮੌਕੇ ਤੇ ਗਏ ਉੱਥੇ ਉਤਰ ਕੇ ਦੌੜ ਕੇ ਨਾਲ ਹੋਰ ਦੁਨੀਆ ਇਕੱਠੀ ਹੋ ਗਈ ਤੇ ਉਹਨਾਂ ਨੂੰ ਕੱਢਿਆ ਪੰਜਾਂ ਜਣਿਆਂ ਨੂੰ ਜਿਨ੍ਹਾਂ ਦੇ ਵਿੱਚ ਦੋ ਔਰਤਾਂ ਸਨ ਤੇ ਤਿੰਨ ਵਿਅਕਤੀ ਸਨ ਦੋ ਨੌਜਵਾਨ ਸਨ ਤਿੰਨ ਵਿਅਕਤੀ ਸਨ ਤੇ ਜਿਨ੍ਹਾਂ ਦੇ ਵਿੱਚੋਂ ਦੋਹਾਂ ਇੱਕ ਨੌਜਵਾਨ ਦੀ ਲੱਤ ਤੇ ਬਾਹਾਂ ਟੁੱਟ ਗਈ ਆ ਇੱਕ ਔਰਤ ਦੀ ਵੀ ਬਾਹ ਟੁੱਟੀ ਆ ਤੇ ਇੱਕ ਮਾਤਾ ਦੇ ਬੈਗ ਦੇ ਵਿੱਚ ਇੰਜਰੀ ਹੋਈ ਆ ਜਿਨ੍ਹਾਂ ਨੂੰ ਤਿੰਨਾਂ ਜਣੇ ਨੂੰ ਐਂਬੂਲੈਂਸ ਚੱਲੀ ਗਈ ਤੇ ਉਹਨਾਂ ਦੇ ਦੋਹਾਂ ਜਣਿਆਂ ਨੂੰ ਐਂਬੂਲੈਂਸ ਤੇ ਤਿੰਨਾਂ ਨੂੰ ਅਸੀਂ ਆਪਣੀ ਗੱਡੀ ਦੇ ਉੱਤੇ ਵਿਖਾਲ ਕੇ ਤੇ ਹਸਪੀਟਲ ਜਿਹੜਾ ਐਡਮਿਟ ਕਰਾ ਕੇ ਆਏ ਰਹੇ ਕਿੱਥੇ ਜਾ ਰਹੇ ਸੀ ਇਹ ਸਰ ਨੂਰਪੁਰ ਦਾ ਹਿਮਾਚਲ ਤੋਂ ਆ ਰਹੇ ਸੀ ਤੇ ਅੰਮ੍ਰਿਤਸਰ ਦੇ ਨਿਵਾਸੀ ਆ ਤੇ ਅੰਮ੍ਰਿਤਸਰ ਜਾਣਾ ਸੀ ਇਹਨਾਂ ਤੇ ਮੇਰਾ ਨਾਮ ਜਤਿੰਦਰ ਹੈ ਨੂਰਪੁਰ ਤੋਂ ਵਾਪਸ ਆ ਰਹੇ ਸੀ ਗੱਡੀ ਥੋੜੀ ਜਿਹੀ ਕੰਟਰੋਲ ਤੋਂ ਬਾਹਰ ਹੋ ਗਈ ਨੂਰਪੁਰ ਦੇ ਰਹਿਣ ਵਾਲੇ ਤੋਂ ਅੰਮ੍ਰਿਤਸਰ ਦੇ ਨੂਰਪੁਰ ਕੰਮਗੇ ਮਠਾ ਟੇਕਣ ਗਏ ਸੀ ਠੀਕ ਹੈ ਤੇ ਵਾਪਸ ਆ ਰਹੇ ਵਾਪਸ ਆ ਰਹੇ ਕੀ ਹੋਇਆ ਮੋੜ ਤੇ ਸੀ ਗੱਡੀ ਥੋੜੀ ਜਿਹੀ ਜ਼ਿਆਦਾ ਸ਼ਾਇਦ ਕੋਈ ਕੰਟਰੋਲ ਨਹੀਂ ਉਪਾਈ ਤੇ ਸਾਈਟਰ ਹੀ ਨਹੀਂ ਅਗਰ ਸਾਰੇ ਸਾਈਡ ਤੇ ਪੋਆ ਜਾ ਸੀ ਕੋਈ ਚੋਤੀ ਕਿੰਨੇ ਆ ਦੇ ਲੱਗੇ ਸਵਾਰ ਤਿੰਨ ਜਣਾਂ ਦੇ ਕਿੰਨੇ ਜਣੇ ਸਵਾਰ ਪੰਜਾਂ ਨੂੰ ਕੋਣ ਕੋਣ ਛੱਡ ਕੇ ਦੇ ਕੇ ਲੱਗੇ ਸਾਰੇ ਸਾਰੇ ਜੀ ਨੇ ਮੰਮੀ ਸਿਸਟਰ ਤੇ ਮੈਂ ਮੈਂ ਤਿੰਨ ਜਣਾਂ ਦੇ